ਸੰਨ 2023 punjab ਦੇ ਵਿੱਚ ਪੀਕ ਦਾ ਉਹ ਸਾਲ ਸੀ ਜਦੋਂ 11 ਲੱਖ ਦੇ ਕਰੀਬ ਪਾਸਪੋਰਟ ਪੰਜਾਬੀਆਂ ਵੱਲੋਂ ਬਣਵਾਏ ਗਏ। ਭਈਆਂ ਦਾ ਜਿਹੜਾ ਆਉਣਾ punjab ਦੇ ਵਿੱਚ ਤੇ ਪੰਜਾਬੀਆਂ ਦਾ ਜਾਣਾ ਵਿਦੇਸ਼ਾਂ ਦੇ ਵਿੱਚ। ਅੱਜ ਅਸੀਂ ਬਹੁਤ ਵਾਰੀ ਕਹਿੰਦੇ ਹੁੰਦੇ ਆ ਨਾ, ਗੱਲ ਕਰਦੇ ਕਿ ਪ੍ਰਵਾਸੀ ਆ ਗਏ punjab ਦੇ ਵਿੱਚ, ਪਰ ਮੈਂ ਤਾਂ ਇਹ ਕਹਿਣਾ ਹੁੰਦਾ ਕਿ ਪ੍ਰਵਾਸੀ ਤਾਂ ਅਸੀਂ ਹੋ ਗਏ, ਉਹ ਤਾਂ ਆਪਣੇ ਘਰ ਦੇ ਵਿੱਚ ਹੀ ਆ ਕੇ ਬਹਿ ਗਏ ਨੇ। ਉਹ ਇੱਕ ਬਜ਼ੁਰਗ ਭਈਏ ਨੂੰ ਕਿਸੇ ਨੇ ਪੁੱਛਿਆ, ਪੰਜਾਬੀ ਪੱਤਰਕਾਰ ਨੇ, ਕਿ ਤੁਸੀਂ ਪ੍ਰਵਾਸੀ ਹੋ? ਉਹ ਕਹਿੰਦਾ, ਹਮ ਪ੍ਰਵਾਸੀ ਨਹੀਂ, ਹਮ ਤੋ ਅਪਣੇ ਦੇਸ਼ ਮੇਂ ਹੈ, ਪ੍ਰਵਾਸੀ ਤੋ ਆਪ ਹੋ ਜੋ ਦੇਸ਼ ਛੋੜ ਕੇ ਚਲੇ ਗਏ ਹੋ।
ਦੇਖੋ, ਬੱਚੇ ਜਹਾਜ਼ ਭਰ ਭਰ ਕੇ ਬਾਹਰਲੇ ਮੁਲਕਾਂ 'ਚ ਆਈ ਜਾਂਦੇ, ਫਿਰ ਇੱਥੇ ਉਹਨਾਂ ਦਾ ਆਪਾਂ ਨੂੰ ਪਤਾ ਕਿ ਕਿੱਦਾਂ ਦੇ ਹਾਲਾਤ ਨੇ, ਇੱਥੇ ਵੀ ਵਿਚਾਰੇ ਧੱਕੇ ਖਾਂਦੇ ਫਿਰਦੇ ਆ।
ਹਾਰਟ ਅਟੈਕ, ਸੁਸਾਈਡ ਇੱਥੇ ਵੀ ਹੋ ਰਿਹਾ।
ਬਿਲਕੁਲ, ਯੰਗ ਏਜ ਤੇ ਆਪਾਂ ਸੁਣਦੇ ਹਾਂ। ਸੋ ਨਾ ਬੱਚੇ ਇੱਧਰ ਜੋਗੇ ਨਾ ਉੱਧਰ ਜੋਗੇ। ਮਾੜੀ ਨੀਤੀ ਪੰਜਾਬੀਆਂ ਲਈ ਜਾਂ punjab ਲਈ, ਸਿੱਖਾਂ ਲਈ ਜਿਹੜੀ ਵਰਤੀ ਜਾਂਦੀ ਹੈ, ਹੋਰ ਸਟੇਟਾਂ 'ਚ ਕਿਹਾ ਜਾਂਦਾ ਕਿ ਉਸ ਸਟੇਟ ਦਾ ਬੰਦਾ ਹੀ ਲੈ ਸਕਦਾ ਲੈਂਡ, ਘੱਟੋ ਘੱਟ ਪੰਜਾਬੀਆਂ ਨੂੰ ਨਹੀਂ ਅਲਾਊਡ, ਪਰ punjab 'ਚ ਕੋਈ ਵੀ ਆ ਕੇ ਲੈਂਡ ਜਾਂ ਪ੍ਰਾਪਰਟੀ punjab 'ਚ ਆ ਕੇ ਕੋਈ ਵੀ ਲੈ ਸਕਦਾ।
ਹੂੰ ਹੂੰ ਹੂੰ
ਸੋ ਇਹ ਨੀਤੀਆਂ ਕਿ punjab ਨੂੰ ਇੱਕ ਕਿਸਮ ਦਾ ਕਨਵਰਟ ਕਰ ਦਿਓ।
ਕਿਹਾ ਜਾਂਦਾ, ਭਈਆ ਜੀ ਆਪ ਸਾਂਭ ਲੈਣਾ, ਹਮ ਬਾਹਰ ਜਾ ਰਹੇ ਹਾਂ। ਉਹ ਫਿਰ ਪੱਕੇ ਹੀ ਸਾਂਭ ਲੈਂਦੇ, 10 ਸਾਲ ਰਹਿੰਦੇ ਆ ਤੇ ਉਸ ਤੋਂ ਬਾਅਦ ਕਹਿੰਦੇ ਵੀ ਹੁਣ ਤੁਹਾਡੀ ਹੈ ਨਹੀਂ, ਇੱਥੇ ਬਿੱਲ ਭਰਦੇ ਰਹੇ ਆ, ਆਪਣੇ ਨਾਂ ਤੇ ਬਿੱਲ ਕਰਵਾ ਲੈਂਦੇ ਆ। ਸੋ ਕੋਰਟ ਦੇ ਜਿਵੇਂ ਜਿਵੇਂ ਕਾਨੂੰਨ ਹੈਗੇ ਅਦਾਲਤਾਂ ਦੇ, ਉਹਦੇ ਹਿਸਾਬ ਦੇ ਨਾਲ ਫਿਰ ਕਬਜ਼ੇ ਵੀ ਜਿਹੜੇ ਹੋਣ ਲੱਗ ਪਏ ਆ। ਸੰਨ 2023 punjab ਦੇ ਵਿੱਚ ਪੀਕ ਦਾ ਉਹ ਸਾਲ ਸੀ ਜਦੋਂ 11 ਲੱਖ ਦੇ ਕਰੀਬ ਪਾਸਪੋਰਟ ਪੰਜਾਬੀਆਂ ਵੱਲੋਂ ਬਣਵਾਏ ਗਏ। ਸੋ ਉਹਨਾਂ ਤੋਂ ਪਿਛਲੇ ਸਾਲਾਂ ਦੇ ਵਿੱਚ ਵੀ ਪਾਸਪੋਰਟ ਬਣਦੇ ਰਹੇ ਆ, ਕਦੇ 9 ਲੱਖ, ਕਦੇ 7 ਲੱਖ, ਕਦੇ 5 ਲੱਖ, ਪਰ 2023 ਦੇ ਵਿੱਚ 11 ਲੱਖ, 11.5 ਲੱਖ ਲੋਕਾਂ ਨੇ, punjab ਦੇ ਲੋਕਾਂ ਨੇ ਆਪਣੇ ਪਾਸਪੋਰਟ ਬਣਵਾਏ ਨੇ। ਸੋ ਹੁਣ ਆਪਾਂ ਦੇਖੀਏ ਆਬਾਦੀ ਦੇ ਹਿਸਾਬ ਦੇ ਨਾਲ, ਤੇ ਜੇ ਇਹ 11 ਲੱਖ ਲੋਕ 2023 ਦੇ ਵਿੱਚ ਬਾਹਰ ਆਏ ਨੇ ਤੇ ਉਸ ਤੋਂ ਪਹਿਲਾਂ ਕਿੰਨੇ ਤੇ ਹੁਣ ਉਸ ਤੋਂ ਬਾਅਦ ਯਾਨੀ ਕਿ 2024 ਦੇ ਵਿੱਚ ਕਿੰਨੇ ਲੱਖ ਪਾਸਪੋਰਟ ਬਣਨਗੇ, ਉਸ ਹਿਸਾਬ ਦੇ ਨਾਲ punjab ਕਿੰਨੇ ਕੁ ਸਾਲਾਂ ਦੇ ਵਿੱਚ ਖਾਲੀ ਹੋ ਜਾਵੇਗਾ। ਸੋ ਅੱਜ ਵੱਡਾ ਸਵਾਲ ਇਹਦੇ ਉੱਤੇ ਉੱਠਦਾ ਹੈ ਕਿ punjab ਦੇ ਨੌਜਵਾਨ ਜਿਹੜੇ ਨੇ ਉਹ ਰਹਿਣਾ ਨਹੀਂ ਚਾਹੁੰਦੇ punjab. punjab ਦੇ ਵਿੱਚ ਐਸੇ ਪਿੰਡ ਅੱਜ ਵੀ ਨੇ ਜਿੱਥੇ ਬਜ਼ੁਰਗ ਰਹਿ ਚੁੱਕੇ ਆ, ਬਜ਼ੁਰਗ ਹੀ ਦੇਖਣਗੇ ਤੁਹਾਨੂੰ ਪਿੰਡਾਂ ਦੇ ਵਿੱਚ। ਸਾਰੇ ਜਵਾਨ ਨੌਜਵਾਨ ਜਿਹੜੇ ਨੇ ਉਹ ਚਲੇ ਗਏ, ਵਿਦੇਸ਼ਾਂ ਦੇ ਵਿੱਚ ਕੂਚ ਕਰ ਗਏ। ਪਹਿਲਾਂ ਤੇ ਨੌਜਵਾਨ ਜਾਂਦੇ ਹੁੰਦੇ ਸੀ, ਹੁਣ ਨੌਜਵਾਨ ਕੁੜੀਆਂ ਜਿਹੜੀਆਂ ਨੇ ਉਹਨਾਂ ਦਾ ਰੁਝਾਨ ਵੀ ਇਹੀ ਹੈ ਕਿ ਕੈਨੇਡਾ ਜਾਂ ਫਿਰ ਇੰਗਲੈਂਡ ਵਰਗੇ ਮੁਲਕਾਂ ਦੇ ਵਿੱਚ ਸੈਟਲ ਹੋਇਆ ਜਾਵੇ। ਪਰ ਇਹਨਾਂ ਮੁਲਕਾਂ 'ਚ ਆ ਕੇ ਕਿਵੇਂ ਰੁਲਦੇ ਨੇ ਇਹ ਨੌਜਵਾਨ ਸ਼ੁਰੂਆਤ ਦੇ ਵਿੱਚ, ਇਹ ਆਪਾਂ ਸਾਰੇ ਜਾਣਦੇ ਹਾਂ। ਇੱਥੋਂ ਤੱਕ ਕਿ ਹਾਲਾਤ ਇਹੋ ਜਿਹੇ ਬਣ ਗਏ ਨੇ, ਪਿਛਲੇ ਦਿਨੀ, ਪਿਛਲੇ ਹਫ਼ਤੇ ਇੱਕ ਖਬਰ ਆਈ ਹੈ ਗੁਰਦਾਸਪੁਰ ਦੇ ਇੱਕ ਨੌਜਵਾਨ ਦੀ, ਜਿਹਦਾ ਕੈਨੇਡਾ ਦਾ 2 ਵਾਰ ਵੀਜ਼ਾ ਰਿਫਿਊਜ਼ ਹੁੰਦਾ ਹੈ ਤੇ ਉਹ ਆਤਮ ਹੱਤਿਆ ਕਰ ਲੈਂਦਾ।
ਉਸ ਤੋਂ ਇਲਾਵਾ ਉਹ ਕੇਸ ਤਾਂ ਤੁਸੀਂ ਸੁਣੇ ਹੀ ਹੋਣੇ ਆ ਕਿ ਜਦੋਂ ਵਿਦੇਸ਼ ਦੇ ਵਿੱਚ ਲੜਕੀ ਨੂੰ ਭੇਜ ਦਿੱਤਾ ਜਾਂਦਾ ਹੈ, ਉਹਦਾ ਹਸਬੈਂਡ ਪਿੱਛੇ ਰਹਿ ਜਾਂਦਾ ਹੈ, ਜਿਹਨੂੰ ਕਈ ਵਾਰ ਸੱਦਿਆ ਨਹੀਂ ਜਾਂਦਾ ਜਾਂ ਫਿਰ ਕੋਈ ਤਕਨੀਕੀ ਪ੍ਰੋਬਲਮਸ ਆ ਜਾਂਦੀਆਂ, ਸੋ ਉਹ ਪਿੱਛੇ ਆਤਮ ਹੱਤਿਆ ਕਰੀ ਜਾਂਦੇ ਆ। ਹੋਰ ਬਹੁਤ ਕੁਝ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਹੋ ਰਿਹਾ। ਭਈਆਂ ਦਾ ਜਿਹੜਾ ਆਉਣਾ ਪੰਜਾਬ ਦੇ ਵਿੱਚ ਤੇ ਪੰਜਾਬੀਆਂ ਦਾ ਜਾਣਾ ਵਿਦੇਸ਼ਾਂ ਦੇ ਵਿੱਚ। ਅੱਜ ਅਸੀਂ ਬਹੁਤ ਵਾਰੀ ਕਹਿੰਦੇ ਹੁੰਦੇ ਆ ਨਾ, ਗੱਲ ਕਰਦੇ ਕਿ ਪ੍ਰਵਾਸੀ ਆ ਗਏ ਪੰਜਾਬ ਦੇ ਵਿੱਚ, ਪਰ ਮੈਂ ਤਾਂ ਇਹ ਕਹਿਣਾ ਹੁੰਦਾ ਕਿ ਪ੍ਰਵਾਸੀ ਤਾਂ ਅਸੀਂ ਹੋ ਗਏ, ਉਹ ਤਾਂ ਆਪਣੇ ਘਰ ਦੇ ਵਿੱਚ ਹੀ ਆ ਕੇ ਬਹਿ ਗਏ ਨੇ। ਉਹ ਇੱਕ ਬਜ਼ੁਰਗ ਭਈਏ ਨੂੰ ਕਿਸੇ ਨੇ ਪੁੱਛਿਆ, ਪੰਜਾਬੀ ਪੱਤਰਕਾਰ ਨੇ, ਕਿ ਤੁਸੀਂ ਪ੍ਰਵਾਸੀ ਹੋ? ਉਹ ਕਹਿੰਦਾ ਹਮ ਪ੍ਰਵਾਸੀ ਨਹੀਂ, ਹਮ ਤੋ ਆਪਣੇ ਦੇਸ਼ ਮੇਂ ਹੈ, ਪ੍ਰਵਾਸੀ ਤੋਂ ਆਪ ਹੋ ਜੋ ਦੇਸ਼ ਛੋੜ ਕੇ ਚਲੇ ਗਏ ਹੋ। ਸੋ ਇੱਥੋਂ ਤੱਕ ਅਗਲੇ ਸੋਚ ਕੇ ਬੈਠੇ ਆ ਤੇ ਪੰਜਾਬੀ ਕੀ ਸੋਚ ਰਹੇ ਨੇ, ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ, ਜੁੜੇ ਹੋਏ ਨੇ ਆਪਣਾ ਖਾਸ ਸਮਾਂ ਕੱਢ ਕੇ ਉੱਤੇ। ਤੇ ਆਓ ਉਹਨਾਂ ਨੂੰ welcome ਕਰੀਏ, ਫਿਰ ਗੱਲਬਾਤ ਕਰਦੇ ਹਾਂ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਠੀਕ ਹੈ ਜੀ?
ਐਨ ਚੜ੍ਹਦੀ ਕਲਾ ਭਾਜੀ, ਠੀਕ ਠਾਕ ਹੈ। ਪਰ ਪੰਜਾਬ ਦੇ ਹਾਲਾਤ ਜਦੋਂ ਦੇਖਦੇ ਆ ਨਾ, ਤਾਂ ਫਿਰ ਇੱਕ ਵਾਰ ਤਾਂ ਸੋਚਣ ਲਈ ਮਜਬੂਰ ਹੋ ਜਾਈਦਾ ਵੀ ਜੇ ਕਿਤੇ ਵਾਪਸ ਅਸੀਂ ਵੀ ਬਾਹਰਲੇ ਦੇਸ਼ਾਂ ਚੋਂ ਪਰਤਾਂਗੇ ਤੇ ਕਿਹਨਾਂ ਕੋਲ ਪਰਤਾਂਗੇ? ਅੱਗੋਂ ਰਿਸੀਵ ਕਰਨ ਵਾਲੇ ਵੀ ਰਹਿਣਗੇ ਸਾਨੂੰ ਏਅਰਪੋਰਟਾਂ ਦੇ ਉੱਤੇ ਕਿ ਉਹ ਵੀ ਕੋਈ ਜਹਾਜ਼ ਫੜ ਕੇ ਬਾਹਰ ਗਏ ਹੋਣਗੇ, ਉੱਥੋਂ ਆਪਣੀ ਟੈਕਸੀ ਕਰਕੇ ਤੇ ਆਪ ਕਿਸੇ ਹੋਟਲ ਦੇ ਵਿੱਚ ਰਿਹਾਇਸ਼ ਕਰਕੇ 15-20 ਦਿਨ ਤੇ ਵਾਪਸ ਆ ਜਾਵਾਂਗੇ। ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ।
ਇਹ ਭਾਈ ਸਾਹਿਬ ਹੋ ਰਿਹਾ, ਉੱਥੇ ਬਹੁਤ ਘਰਾਂ ਨੂੰ ਜਿੰਦੇ ਲੱਗ ਰਹੇ ਆ।
ਹੂੰ
ਤੇ ਇੱਕ ਘਰ ਦੀ ਮੈਂ ਫੋਟੋ ਦੇਖੀ ਸੀਗੀ, ਵੀਡੀਓ, ਉਹਨਾਂ ਦੇ ਜਿੰਦਾ ਲੱਗਿਆ ਸੀ ਤੇ ਕਿਸੇ ਨੇ ਕੰਧ ਦੇ ਉੱਤੋਂ ਦੀ ਵੀਡੀਓ ਬਣਾਈ।
ਹੂੰ
ਉਹ ਜਿੱਦਾਂ ਜੰਗਲ ਨਹੀਂ ਹੁੰਦਾ, ਚੰਗੀ ਖਾਸੀ ਕੋਠੀ ਕਿਸੇ ਨੇ ਚਾਅ ਨਾਲ ਬਣਾਈ ਹੋਊਗੀ, ਅੰਦਰ ਜਿੱਦਾਂ ਜੰਗਲਾਂ ਵਾਲਾ ਮਾਹੌਲ ਬਣਿਆ ਪਿਆ, ਜਿੱਦਾਂ ਓਵਰਗਰੋ ਹੋਇਆ ਸਾਂਭਿਆ ਨਾ।
ਹੂੰ ਅੱਛਾ, ਓਏ ਹੋਏ, ਸਾਂਭਣ ਵਾਲਾ ਕੋਈ ਨਹੀਂ ਰਹਿ ਗਿਆ। ਹੂੰ
ਤੇ ਉਹ ਰੱਬ ਹੀ ਜਾਣੇ ਉਹਨਾਂ ਦੀ ਸਰਕਮਸਟੈਂਸ ਕੀ ਹੈ, ਪਰ ਇਹ ਵੀ ਕੁਛ ਹੱਦ ਤੱਕ ਹੋ ਸਕਦਾ ਕਿ ਕੋਈ ਰਿਹਾ ਹੀ ਨਹੀਂ, ਸਾਰੇ ਬਾਹਰ ਚਲੇ ਗਏ।
ਹੂੰ
ਸੋ ਮੈਂ ਸ਼ੁਰੂ ਇੱਦਾਂ ਕਰਨਾ ਚਾਹੁੰਦਾ, ਇਹ ਚੀਜ਼ ਜਿਹੜੀ ਆ ਦੇਖੋ, ਜਿਹੜੇ ਤਾਂ ਆਪਾਂ ਸਿੱਖ ਜੈਨੋਸਾਈਡ ਦੀ ਗੱਲ ਕਰਦੇ ਹਾਂ, ਘੱਲੂਘਾਰੇ ਦੀ, ਜਾਂ ਜਿਹੜਾ ਪਿੰਡ ਪਿੰਡ ਜਾ ਕੇ ਸਿੱਖ ਨੌਜਵਾਨੀ ਦਾ ਘਾਣ ਕੀਤਾ ਗਿਆ ਉਹ, ਫਿਰ ਜਿਹੜਾ ਨਸ਼ਿਆਂ 'ਤੇ ਪੰਜਾਬ ਨੂੰ ਲਾ ਦਿੱਤਾ ਗਿਆ, ਇਹ ਵੀ ਗੌਰਮੈਂਟਾਂ ਵੱਲੋਂ ਸਾਜ਼ਿਸ਼ਾਂ ਹੋ ਸਕਦੀਆਂ।
ਹੂੰ ਹੂੰ ਹੂੰ
ਜਿਹੜਾ ਪਾਣੀ ਨਾਲ ਡੁਬੋ ਦਿੱਤਾ ਜਾਂਦਾ ਪੰਜਾਬ ਨੂੰ ਜਦੋਂ ਜੀ ਕੀਤਾ ਉਹ, ਪਰ ਜਦੋਂ ਨਹੀਂ ਪਾਣੀ ਤਾਂ ਫਿਰ ਜਮਾਂ ਹੀ ਨਹੀਂ।
ਹੂੰ
ਫਿਰ ਕਹਿੰਦੇ ਆ ਪੰਜਾਬ ਨੇ 15-20 ਸਾਲਾਂ 'ਚ ਕਹਿੰਦੇ ਐਨ ਸੁੱਕ ਜਾਣਾ, ਡੈਜ਼ਰਟ ਬਣ ਜਾਣਾ।
ਹੂੰ ਫਿਰ ਸੋਕਾ ਪੈ ਜਾਂਦਾ ਉੱਥੇ, ਰੇਗਿਸਤਾਨ ਹੋ ਜਾਣਾ। ਪਰ ਜਦੋਂ ਪਾਣੀ ਆਉਂਦਾ ਇੱਦਾਂ ਲੱਗਦਾ ਹੀ ਨਹੀਂ, ਉਹ ਕਹਿੰਦੇ ਪਾਣੀ ਸਾਰਾ ਆ ਹੀ ਇੱਥੇ ਗਿਆ।
ਨਹੀਂ, ਹਾਂਜੀ।
ਹੂੰ
ਅਤੇ ਫਿਰ ਜਿਹੜੇ ਨਸ਼ਿਆਂ ਦਾ ਹੜ੍ਹ, ਉਹਦੀ ਆਪਾਂ ਗੱਲ ਕਰ ਲਈਏ।
ਹੂੰ ਹੂੰ
ਫਿਰ ਇਹਨਾਂ ਨੇ ਇੱਕ ਇੱਦਾਂ ਦਾ ਸਿਸਟਮ ਬਣਾਇਆ, ਮੈਂ ਤਾਂ ਕਹਿੰਦਾ ਸਰਕਾਰਾਂ ਨੇ, ਬਾਹਰਲੀਆਂ ਸਰਕਾਰਾਂ ਵੀ ਇਹਦੇ ਵਿੱਚ ਦੋਸ਼ੀ ਲੱਗਦੀਆਂ ਹਨ ਕਿ ਪਹਿਲਾਂ ਤਾਂ ਵੱਡੀਆਂ ਵੱਡੀਆਂ ਰਕਮਾਂ ਏਜੰਟ ਵੀ ਲੈਂਦੇ ਆ, ਗੌਰਮੈਂਟਾਂ ਵੀ ਲੈਂਦੀਆਂ, ਵੀਜ਼ੇ ਲਵਾਉਂਦੇ ਆ, ਬੱਚੇ ਬਾਹਰ ਆ ਜਾਂਦੇ, ਉਹਨਾਂ ਨੂੰ ਪਤਾ ਵੀ ਕੰਮ ਕਰਨ ਤੋਂ ਬਗੈਰ ਉਹਨਾਂ ਦਾ ਨਹੀਂ ਗੁਜ਼ਾਰਾ ਹੋਣਾ, ਪਰ ਉਹਨਾਂ 'ਤੇ ਲਿਮਿਟਾਂ ਇੱਦਾਂ ਦੀਆਂ ਲਾ ਦਿੱਤੀਆਂ ਜਾਂਦੀਆਂ ਵੀ ਤੁਸੀਂ ਇੰਨੇ ਘੰਟੇ ਕੰਮ ਕਰ ਸਕਦੇ ਵਗੈਰਾ।
ਹੂੰ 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 ਉਹ ਵੀ ਨਹੀਂ ਮਿਲਦਾ।
ਹਾਂਜੀ, ਅਤੇ ਫਿਰ ਉਦੋਂ ਬਾਅਦ ਦੇਖੋ ਬੱਚੇ ਜਹਾਜ਼ ਭਰ ਭਰ ਕੇ ਬਾਹਰਲੇ ਮੁਲਕਾਂ 'ਚ ਆਈ ਜਾਂਦੇ, ਫਿਰ ਇੱਥੇ ਉਹਨਾਂ ਦਾ ਆਪਾਂ ਨੂੰ ਪਤਾ ਕਿ ਕਿੱਦਾਂ ਦੇ ਹਾਲਾਤ ਨੇ, ਇੱਥੇ ਵੀ ਵਿਚਾਰੇ ਧੱਕੇ ਖਾਂਦੇ ਫਿਰਦੇ ਆ।
ਹੂੰ ਹੂੰ ਹਾਰਟ ਅਟੈਕ, ਸੁਸਾਈਡ ਇੱਥੇ ਵੀ ਹੋ ਰਿਹਾ।
ਸੋ ਬਿਲਕੁਲ, ਯੰਗ ਏਜ ਤੇ ਆਪਾਂ ਸੁਣਦੇ ਹਾਂ। ਸੋ ਨਾ ਬੱਚੇ ਇੱਧਰ ਜੋਗੇ ਨਾ ਉੱਧਰ ਜੋਗੇ। ਇੱਥੇ ਨੂੰ ਕਿਉਂ ਆ ਰਹੇ ਆ?
ਹੂੰ
ਕਿਉਂਕਿ ਉਹਨਾਂ ਦੀ ਨਾ ਸਟੱਡੀਜ਼ ਕੋਈ ਚੱਜ ਦੀ, ਨਾ ਉੱਥੇ ਚੱਜ ਦੀਆਂ ਫੈਸਿਲਿਟੀਆਂ।
ਹੂੰ
ਅਸੀਂ ਇੰਨੇ ਤੇ ਹੀ ਖੁਸ਼ ਹੋ ਗਏ ਜੀ, ਉੱਥੇ ਰੋਡ ਸੋਹਣੇ ਬਣ ਗਏ, ਗੱਡੀਆਂ ਸੋਹਣੀਆਂ ਆ ਗਈਆਂ, ਵਾਈਫਾਈ ਵਗੈਰਾ, ਇੰਟਰਨੈਟ ਸੋਹਣਾ ਚੱਲ ਪਿਆ, 5G ਆ ਗਿਆ, ਹਨਾ, ਹਾਂਜੀ, ਬ੍ਰਾਂਡਡ ਕੱਪੜੇ।
ਹੂੰ branded ਕੱਪੜੇ। ਹੂੰ ਹੂੰ
ਮਹਿੰਗਾਈ ਉੱਥੇ ਇੱਥੇ ਦੇ ਹਿਸਾਬ ਚੱਲ ਰਹੀ ਹੈ, ਤੇ ਤੁਸੀਂ ਕੰਪੇਅਰ ਕਰੋ ਜਿਹੜੀਆਂ ਆਈਟਮਾਂ ਆਪਾਂ ਨੋਰਮਲ ਤੌਰ 'ਤੇ ਇੱਥੇ ਵੀ ਲੈਂਦੇ, ਉੱਥੇ ਵੀ, ਜਿੱਦਾਂ ਈਵਨ ਟੂਥਪੇਸਟ, ਸ਼ੈਂਪੂ ਦੀ ਗੱਲ ਕਰੀਏ, ਉਹ ਵੀ ਸੇਮ ਪ੍ਰਾਈਸ ਜਾ ਰਹੀ ਆ, ਆਮਦਨ ਘੱਟ।
ਹੂੰ ਹਾਂ, ਬਿਲਕੁਲ।
ਸੋ ਇਹਨਾਂ ਚੀਜ਼ਾਂ ਕਰਕੇ ਬੱਚੇ ਵੀ, ਪਰਿਵਾਰ ਵੀ ਬਾਹਰ ਨੂੰ ਜਾ ਰਹੇ।
ਹੂੰ
ਮੈਂ ਤਾਂ ਹੈਰਾਨ ਆ ਦੇਖ ਕੇ, ਕਈਆਂ ਦੇ ਹਾਲਾਤ ਉੱਥੇ ਬੈਡ ਹੁੰਦੇ ਆ, ਉਹ ਕੈਨੇਡਾ ਪਹੁੰਚ ਜਾਂਦੇ।
ਹੂੰ ਹੂੰ
ਜਾਣੀ ਕਿਵੇਂ ਨਾ ਕਿਵੇਂ ਇਹ ਜਾਣੀ ਏਜੰਟ ਕਹਿ ਲਓ, ਸਕੈਮ ਕਰਕੇ ਜਾਂ ਗੌਰਮੈਂਟਾਂ ਰਲ ਕੇ ਉਹ ਜਿੱਦਾਂ ਵੀਜ਼ੇ ਵੂਜ਼ੇ ਲਵਾ ਦਿੰਦੇ, ਫਿਰ ਉਹ ਚਲੋ ਬਾਹਰ ਚਲੇ ਗਏ, ਉੱਥੇ ਸ਼ਾਇਦ ਉਹਨਾਂ ਦੀ ਲਾਈਫ ਵਧੀਆ ਜ਼ਰੂਰ ਬਣ ਜਾਵੇ, ਪਰ ਜਦੋਂ ਕਿਤੇ ਵੋਟਾਂ ਪਈਆਂ ਜਾਂ ਕਿਤੇ ਡਿਸੀਜਨ ਮੇਕਿੰਗ ਕਰਨੀ ਪਈ ਪੰਜਾਬ ਦੀ, ਉਦੋਂ ਸਾਡੀਆਂ ਡਿਸੀਜਨਾਂ ਨਹੀਂ ਚੱਲਣੀਆਂ, ਸਾਡੀਆਂ ਵੋਟਾਂ ਨਹੀਂ ਪੈਣੀਆਂ।
ਹੂੰ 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 ਹੂੰ
ਹੁਣ ਸ਼ਾਇਦ ਕਹਿੰਦੇ ਆ 50% ਮੇਬੀ ਬਾਹਰਲੀਆਂ ਸਟੇਟਾਂ 'ਚੋਂ ਬੰਦਾ ਆ ਚੱਲਿਆ ਜਾਂ ਹੋ ਗਿਆ, ਉਹਨਾਂ ਕੁ ਬੈਲੈਂਸ ਹੋ ਗਿਆ।
ਆ ਰਿਹਾ। ਹੂੰ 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 ਬਿਲਕੁਲ।
ਤੇ ਜਿਹੜਾ ਹੋਰ ਵੀ ਆ, ਧਰਮ ਤੋਂ ਤੋੜਨ ਦੀ ਗੱਲ ਵੀ ਆ, ਅਸੀਂ ਕਈ ਵਾਰੀ ਨਹੀਂ ਗਰੀਬਾਂ ਨੂੰ ਸਾਂਭਦੇ ਚੰਗੀ ਤਰ੍ਹਾਂ ਜਿੱਦਾਂ ਹੋਣਾ ਚਾਹੀਦਾ।
ਹੂੰ ਹੂੰ
ਜਿੱਡੇ ਸਾਡੀਆਂ ਸੰਸਥਾਵਾਂ ਦੇ, ਜਿੱਦਾਂ SGPC ਦਾ ਬਜਟ ਆ, ਨਾ ਅਸੀਂ ਉਸ ਦਾ ਪ੍ਰਚਾਰ ਕਰਦੇ ਹਾਂ ਪਿੰਡ ਪਿੰਡ ਜਾ ਕੇ, ਪਰ ਹੋਰ ਕਈ ਧਰਮਾਂ ਵਾਲੇ ਲੋਕ ਕਰ ਰਹੇ ਆ, ਤੇ ਇਹ ਵੀ ਸਾਜ਼ਿਸ਼ ਹੋ ਸਕਦੀ ਆ, ਉਹ ਲੋਕਾਂ ਨੂੰ ਸਾਡੇ ਧਰਮ ਤੋਂ ਹੀ ਤੋੜਿਆ ਜਾ ਰਿਹਾ।
ਹਾਂ ਹੂੰ ਜੀ।
ਕਈ ਵਾਰੀ ਉਹਨਾਂ ਦੇ ਦਸਤਾਰਾਂ ਬੰਨੀਆਂ ਹੁੰਦੀਆਂ ਤੇ ਉਹ ਪ੍ਰਚਾਰ ਕਰ ਰਹੇ ਹੁੰਦੇ ਕ੍ਰਿਸਚੀਅਨ ਧਰਮ ਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਬਹੁਤ ਸ਼ਰਮਨਾਕ ਆ ਜੋ ਵੀ ਆ ਇਹ, ਜਾਣੀ ਇਹ ਸਾਨੂੰ ਸਾਰਾ ਰੈੱਡ ਅਲਰਟ ਹੋਣਾ ਚਾਹੀਦਾ।
ਪਰ
ਪਰ ਜਿਹੜੀਆਂ ਸਾਡੀਆਂ ਨਾ ਸੋ ਕੋਲਡ ਸਿੱਖ ਪਾਰਟੀਆਂ ਸੀ, ਉਹਨਾਂ ਨੇ ਵੀ ਬਹੁਤ ਨੁਕਸਾਨ ਕੀਤਾ।
ਹੂੰ
ਪਰ ਹੁਣ ਵੀ ਜਿਹੜੀ ਪਾਰਟੀ ਆ, bhagwant mann ਵੀ ਆ, ਉਹਦੇ ਵੀ ਦਸਤਾਰ ਬੰਨੀ ਆ, ਪਰ ਉਹ ਰਿਸਪੈਕਟ ਨਹੀਂ ਰੱਖਦੇ।
ਹੂੰ ਦੇਖੋ, ਇਹ ਤੁਹਾਡੀ ਬਹੁਤ ਸੋਹਣੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕਿਵੇਂ ਕੀਤਾ ਗਿਆ। ਡੇਰਾਵਾਦ ਲਿਆਂਦਾ ਗਿਆ ਪੰਜਾਬ ਦੇ ਵਿੱਚ ਸਿੱਖਾਂ ਨੂੰ ਪਾੜਨ ਵਾਸਤੇ ਕਿ ਸਿੱਖ ਜਿਹੜੇ ਨੇ ਡਿਵਾਈਡ ਹੋ ਜਾਣ 15-20 ਗਰੁੱਪਾਂ ਦੇ ਵਿੱਚ, ਕੁਝ ਵੱਡੇ ਡੇਰੇ ਨੇ, ਕੁਝ ਛੋਟੇ ਡੇਰੇ ਆ, ਉਹਨਾਂ ਦੇ ਵਿੱਚ ਡਿਵਾਈਡ ਕਰ ਦਿੱਤੇ ਗਏ। ਉਸ ਤੋਂ ਬਾਅਦ ਇੱਕ ਹੋਰ ਧਰਮ ਵਿਦੇਸ਼ ਦੀ ਧਰਤੀ ਤੋਂ ਚੱਲ ਕੇ ਆਉਂਦਾ ਤੇ ਅੱਜ ਸਾਡੇ ਪੰਜਾਬੀ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਉਧਰ ਅਟਰੈਕਟ ਹੋ ਰਹੇ ਨੇ, ਉਹ ਧਰਮ ਅਪਣਾ ਰਹੇ ਨੇ। ਸੋ ਨਿਸ਼ਾਨਾ ਵੀ ਉੱਥੇ ਰੱਖਿਆ ਜਾਂਦਾ ਵੀ ਜਿੱਥੇ ਅਨਪੜ੍ਹਤਾ ਹੈਗੀ ਹੈ, ਜਿਹੜੇ ਲੋਕ ਗਰੀਬ ਨੇ ਉਹਨਾਂ ਨੂੰ ਪਤਾ ਇੱਥੋਂ ਗੱਲ ਚੱਲਣੀ ਹੈ। ਸੋ ਪਿੰਡਾਂ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਟਾਰਗੇਟ ਕੀਤਾ ਜਾਂਦਾ। ਸੋ ਜਾਗਰੂਕ ਹੋਣ ਦੀ ਲੋੜ ਹੈ। ਜਿਹੜੇ ਸਰਪੰਚ ਨੇ ਪਿੰਡੋਂ ਪਿੰਡੀ ਜਾਂ ਫਿਰ ਪੜ੍ਹੇ ਲਿਖੇ ਨੌਜਵਾਨ ਨੇ, ਉਹ ਇਹ ਚੀਜ਼ਾਂ ਜਿਹੜੀਆਂ ਆਪ ਸਾਂਭਣ ਕੰਬਾਣ ਆਪਣੀ, ਕਿ ਜਿਹੜੇ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆ ਰਹੀਆਂ ਨੇ, ਲਿਆਂਦੀਆਂ ਜਾ ਰਹੀਆਂ ਆ। ਤੁਸੀਂ ਗੱਲ ਕੀਤੀ ਭਾਜੀ ਕ੍ਰਿਸਚੀਅਨਿਟੀ ਦੀ, ਹੈ ਨਾ, ਆਪਾਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਪਰ ਪਿਛਲੇ ਦਿਨੀ ਇੱਕ ਨਕਲੀ ਪਾਸਟਰ ਦੀ ਵੀਡੀਓ ਵਾਇਰਲ ਹੋ ਗਈ। ਉਹ ਕਿਸੇ ਨੇ ਗੁਪਤ ਕੈਮਰੇ ਨਾਲ ਬਣਾਈ ਸੀ। ਉਹ ਸਿਖਾ ਰਿਹਾ, ਪਲਾਨ ਬਣਾ ਰਿਹਾ ਕਿ ਸਟੇਜ ਤੇ ਜਾ ਕੇ ਤੂੰ ਕਿੱਦਾਂ ਕਰਨਾ, ਤੂੰ ਕਿਹੜੇ ਪਾਸੇ ਨੂੰ ਡਿੱਗਣਾ, ਤੂੰ ਕਿੱਦਾਂ ਵਾਈਬ੍ਰੇਟ ਕਰਨਾ। ਫਿਰ ਇੱਕ ਨੂੰ ਕਹਿ ਰਿਹਾ ਤੂੰ ਕੰਨ ਦੇ ਨਾਲ ਹੈੱਡਫੋਨ ਲਾਏ ਹੋਣ ਤੇਰੇ, ਤੈਨੂੰ ਮੈਂ ਪਿੱਛੋਂ ਕਮਾਂਡ ਕਰੂੰਗਾ, ਫਿਰ ਤੂੰ ਅਗਲਿਆਂ ਨੂੰ ਕਮਾਂਡ ਕਰਨਾ। ਸੋ ਮਤਲਬ ਐਡਾ ਨਾਟਕ ਜਿਹੜਾ ਉਹ ਖੇਡਿਆ ਜਾ ਰਿਹਾ ਹੈ ਨਾ, ਤੇ ਉਹਨਾਂ ਨੂੰ ਰੋਕਦੇ ਨਹੀਂ। ਇੱਕ ਪਾਸੇ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜਾ ਹਿੰਦੂਤਵਾ ਦਾ ਏਜੰਡਾ ਹੈ ਨਾ, ਉਹ ਬਾਕੀ ਕਿਸੇ ਧਰਮ ਨੂੰ ਦੇਖਣਾ ਨਹੀਂ ਚਾਹੁੰਦਾ, ਕ੍ਰਿਸਚੀਅਨਿਟੀ ਨੂੰ ਵੀ ਨਹੀਂ ਦੇਖਣਾ ਚਾਹੁੰਦਾ।
ਤੁਸੀਂ ਦੇਖਿਆ ਹੋਣਾ ਮਨੀਪੁਰ ਵਾਲੇ ਪਾਸੇ ਕਿੰਨੀਆਂ ਚਰਚਾਂ ਸਾੜ ਦਿੱਤੀਆਂ। ਪਰ ਜਦੋਂ ਪੰਜਾਬ ਦੀ ਵਾਰੀ ਆਉਂਦੀ ਹੈ, ਫਿਰ ਖੁੱਲ੍ਹ ਦਿੱਤੀ ਜਾਂਦੀ ਹੈ ਕਿ ਕਰੋ ਜੋ ਮਰਜ਼ੀ, ਤੁਸੀਂ ਪਖੰਡ ਕਰੋ, ਜੋ ਮਰਜ਼ੀ ਕਰੋ, ਮਤਲਬ ਇਹਨਾਂ ਨੂੰ ਕਨਵਰਟ ਕਰ ਦਿਓ ਤੁਸੀਂ।
ਹਾਂਜੀ, ਸੋ ਸਿੱਖਾਂ ਤੋਂ ਹਮੇਸ਼ਾ ਹੀ ਜਦ ਦੇ ਗੁਰੂ ਨਾਨਕ ਦੇਵ ਜੀ ਆਏ ਆ, ਜਦ ਦੇ ਉਹ ਧਰਤੀ 'ਤੇ ਆਏ ਸੀ, ਉਦੋਂ ਤੇ ਸਿੱਖਾਂ ਨੂੰ ਥ੍ਰੈਟ ਤੌਰ 'ਤੇ ਦੇਖਿਆ ਸਰਕਾਰਾਂ ਨੇ।
ਹੂੰ ਹੂੰ
ਅਤੇ ਪਹਿਲਾਂ ਤੋਂ ਹੀ ਜਾਣੀ ਦੇਖੋ ਆਪਣੇ ਕਿੰਨੇ ਕਿ ਹਿਊਮੈਨੀਟੇਰੀਅਨ ਫੇਥ ਆ, ਆਪਾਂ ਲੋਕਾਂ ਦਾ ਭਲਾ ਚਾਹੁੰਦੇ ਹਾਂ, ਸਰਬੱਤ ਦੇ ਭਲੇ ਦੀ। ਦੇਖੋ ਆਪਾਂ ਕਿੰਨੀ ਵਾਰੀ ਦਿਨ 'ਚ ਅਰਦਾਸ ਕਰਦੇ ਹਾਂ ਸਾਧ ਸੰਗਤ ਜੀ।
ਹੂੰ
Then ਫਿਰ ਪਰ ਇਹ ਕਿਉਂ ਥ੍ਰੈਟ ਲੱਗਦਾ ਸਾਡਾ ਧਰਮ ਜਾਂ ਸਾਡੀ ਰਹਿਣੀ ਬਹਿਣੀ ਕਿਉਂ ਇਹਨਾਂ ਥ੍ਰੈਟ ਲੱਗਦੀ ਹੈ?
ਹੂੰ ਬਿਲਕੁਲ।
ਕਿਉਂਕਿ ਇਹਨਾਂ ਤੋਂ ਸੱਚ ਮੈਨੂੰ ਲੱਗਦਾ ਝੱਲਿਆ ਨਹੀਂ ਜਾਂਦਾ।
ਹੂੰ ਜੇ ਸਾਡੇ ਨਾਲ ਕਿਤੇ ਬਣਾ ਕੇ ਰੱਖਣ ਤੇ ਅਸੀਂ ਤਾਂ ਇਹਨਾਂ ਨੂੰ ਪ੍ਰੋਟੈਕਟ ਕਰੀਏ ਫਿਊਚਰ ਦੇ ਵਿੱਚ ਵੀ।
ਬਿਲਕੁਲ। ਅਤੇ ਤੁਸੀਂ ਮਨੀਪੁਰ ਵਾਲੇ ਹਾਦਸਿਆਂ ਦੀ ਗੱਲ ਕੀਤੀ, ਜਿੱਥੇ ਪਤਾ ਨਹੀਂ ਕਿੰਨੇ 100 ਚਰਚ ਸਾੜਤਾ, ਲੋਕਾਂ ਨੂੰ ਮਾਰਿਆ ਗਿਆ, ਬੀਬੀਆਂ ਨਾਲ ਰੇਪ ਕੀਤਾ ਗਿਆ, ਬਦਸਲੂਕੀ ਕੀਤੀ ਗਈ।
ਹੂੰ
ਪਰ ਇਹ ਇਕੱਲੇ ਕ੍ਰਿਸਚੀਅਨਾਂ ਨਾਲ ਨਹੀਂ, ਮੁਸਲਮਾਨਾਂ ਨਾਲ ਵੀ ਹੁੰਦਾ ਰਿਹਾ, ਆਪਣੇ ਨਾਲ ਵੀ ਹੋਇਆ, ਸਿੱਖਾਂ ਨਾਲ, ਅਤੇ ਬੁੱਧਿਸਟ ਨਾਲ ਵੀ ਮੈਨੂੰ ਲੱਗਦਾ ਹੋਇਆ, ਤਾਂ ਹੀ ਉਹ ਟਿਬੈਟ ਬੈਠੇ ਆ।
ਹੂੰ ਉਹ ਤਾਂ ਖਤਮ ਹੋ ਗਿਆ ਜੀ।
ਹਾਂਜੀ
ਇੰਡੀਆ ਚੋਂ ਧਰਮ ਉਹ ਚੱਲਦਾ ਤੇ ਅੱਜ ਇੰਡੀਆ 'ਚ ਹੈ ਹੀ ਨਹੀਂ।
ਹਾਂਜੀ, ਉਹ ਤਾਂ ਹੀ ਬਾਹਰ ਬੈਠੇ ਆ ਜਿੰਨੇ ਕਿ ਥੋੜ੍ਹੀ ਗਿਣਤੀ 'ਚ ਹੈਗੇ, ਜਿੱਦਾਂ ਮੰਕਸ ਕਹਿ ਲਓ, ਉਹ ਟਿਬੈਟ 'ਚ ਮੈਨੂੰ ਲੱਗਦਾ ਉਹਨਾਂ ਨੇ ਅਸਾਈਲਮ ਲਈ ਹੋਈ ਹੈ ਜਿੱਥੇ ਤੱਕ ਮੈਨੂੰ ਪਤਾ।
ਹੂੰ ਬਿਲਕੁਲ। ਹੂੰ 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 ਜੀ।
ਹਾਂਜੀ, ਸੋ ਬਹੁਤ ਜੋ ਵੀ ਆ ਵਰਲਡਸ ਬਿਗੇਸਟ ਡੈਮੋਕ੍ਰੇਸੀ, ਬੜੀ ਸ਼ਰਮਨਾਕ ਆ ਜਿਹੜੀਆਂ ਹਰਕਤਾਂ। ਸੋ ਇਹਨਾਂ ਥੋੜ੍ਹੇ ਜਿਹਾ ਸਮਝਣਾ ਚਾਹੀਦਾ, ਪਰ ਥੋੜ੍ਹੀਆਂ ਜਿਹੀਆਂ ਨਾ ਇਹਨਾਂ ਨੂੰ ਆਪਣੇ ਆਪ ਨੂੰ ਕਹਾਉਂਦੇ ਆ ਵੀ ਅਸੀਂ ਪੰਜਾਬ ਲਈ ਵੋਟਾਂ ਲਈਆਂ ਸੀ, ਪੰਜਾਬ ਲਈ ਹੀ ਖੜ੍ਹੇ ਸੀ।
ਹੂੰ
ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ ਸਾਰੀਆਂ ਪਾਰਟੀਆਂ ਵੱਲੋਂ। ਹੁਣ ਆਹ ਚੌਥਾ ਬਦਲਾਅ ਸ਼ਾਇਦ ਆਮ ਆਦਮੀ ਪਾਰਟੀ, ਇਹਨਾਂ ਦੇ ਲੱਛਣ ਉਦੋਂ ਵੀ ਵਰਸ ਆ।
ਹੂੰ ਹੂੰ
ਇਹਨਾਂ ਦੇ ਆਪਦੇ ਕਾਫਲੇ ਹੀ ਨਹੀਂ ਮੈਨੂੰ ਲੱਗਦਾ, ਤੇਲ, ਪਾਣੀ, ਗੱਡੀਆਂ, ਫੋਰਚੂਨਰ ਇਨੋਵਾ ਤੋਂ ਘੱਟ ਤਾਂ ਇਹਨਾਂ ਕੋਲ ਸ਼ਾਇਦ ਕੋਈ ਗੱਡੀ ਨਹੀਂ ਹੋਣੀ, ਜਾਣੀ ਲੱਖਾਂ ਦੀਆਂ ਗੱਡੀਆਂ ਅਤੇ ਉਹਨਾਂ ਉਦੋਂ ਜ਼ਿਆਦਾ ਤੇਲ ਆ ਦਿਹਾੜੀ ਦਾ, ਅਤੇ ਹੈਲੀਕਾਪਟਰਾਂ 'ਚ ਕਹਿ ਲਓ ਜਾਂ ਵੱਡੇ ਵੱਡੇ ਕਾਫਲਿਆਂ 'ਚ ਇਹਨਾਂ ਆਪਦੀ ਲਕਸ਼ਰੀ ਦੀ ਜ਼ਿਆਦਾ ਇੰਪੋਰਟੈਂਸ ਲੱਗਦੀ ਆ, ਅਤੇ ਜੂਲਰੀ ਕਹਿ ਲਓ, ਹੋਰ ਜਿਹੜੀਆਂ ਚੀਜ਼ਾਂ ਪਹਿਲਾਂ ਸ਼ਾਇਦ ਨਾ ਹੋਣ, ਹੁਣ ਹੋ ਗਈਆਂ।
ਹੂੰ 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 ਹਾਂ,
ਇਹਨਾਂ ਦੇ ਵੀ ਮੈਨੂੰ ਲੱਗਦਾ ਕਰਪਸ਼ਨ ਸਕੈਂਡਲ ਚੱਲ ਪੈਣੇ।
ਆਪਸ਼ਨ ਹੈਗੇ। ਬਿਲਕੁਲ ਬਿਲਕੁਲ। ਇਹ ਤਾਂ ਭਾਜੀ ਵੱਟ ਤੇ ਪਏ ਨੇ। ਹੁਣ ਅਰਵਿੰਦ ਕੇਜਰੀਵਾਲ ਜਿਹੜੇ ਕਰਤਾ ਧਰਤਾ ਨੇ, ਉਹ ਈਡੀ ਤੋਂ ਭੱਜ ਰਹੇ ਨੇ। ਜਿੱਦਣ ਅਰਵਿੰਦ ਕੇਜਰੀਵਾਲ ਹੋਰੀ ਹੱਥ ਆ ਜਾਂਦੇ ਨੇ, ਉਸ ਤੋਂ ਬਾਅਦ ਫਿਰ ਅਗਲਾ ਨੰਬਰ ਕਿਹਦਾ ਹੋਣਾ ਹੈ? ਮੈਂ ਬਹੁਤ ਸਾਰੇ ਜਿਹੜੇ ਰਾਜਨੀਤੀ ਦੇ ਐਕਸਪਰਟ ਨੇ, ਉਹਨਾਂ ਕੋਲ ਇਹ ਵੀ ਸੁਣ ਚੁੱਕਿਆ ਕਿ ਹੋ ਸਕਦਾ bhagwant mann ਵਾਲੇ ਪਾਸੇ ਨੂੰ ਨਿਸ਼ਾਨਾ ਇਹਨਾਂ ਦਾ ਅਗਲਾ ਹੋਵੇ, ਹੈ ਨਾ?
ਹੋ ਸਕਦਾ, ਹੋ ਸਕਦਾ।
ਇਨਕਮ ਟੈਕਸ ਦੀਆਂ ਰੇਡਾਂ, ਈਡੀ ਦੀਆਂ ਰੇਡਾਂ ਉਧਰ ਨੂੰ ਜਾਣ। ਸੋ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਸੈਂਟਰ ਵੀ ਪੰਜਾਬ ਦੀਆਂ ਸਰਕਾਰਾਂ ਦੇ ਵਿੱਚ ਜਿਹੜੇ ਲੋਕ ਹੁੰਦੇ ਨੇ, ਉਹਨਾਂ ਨੂੰ ਡਰਾ ਕੇ ਰੱਖਦੇ ਨੇ। ਸੁਖਪਾਲ ਸਿੰਘ ਖਹਿਰਾ ਇੱਕ ਇਹ ਵੱਡੀ ਉਦਾਹਰਨ ਹੈਗੀ ਹੈ ਜੋ ਪਿਛਲੇ ਦਿਨੀ ਜ਼ਮਾਨਤ ਤੇ ਰਿਹਾਅ ਹੋ ਗਏ, ਹੈ ਨਾ? ਅੱਛਾ ਚਲੋ, ਅਸੀਂ ਟੌਪਿਕ ਨਾ ਬਦਲਦੇ ਹੋਏ ਭਾਜੀ ਐਂਡ ਕਰਨਾ ਹੈ ਆਪਾਂ ਅਖੀਰ ਦੇ ਵਿੱਚ। ਪੰਜਾਬੀ ਵਿਦੇਸ਼ 'ਚ ਜਾ ਰਿਹਾ, ਪ੍ਰਵਾਸੀ ਪੰਜਾਬ 'ਚ ਆ ਰਿਹਾ, ਤੇ ਤੁਸੀਂ ਉਹ ਵੀਡੀਓ ਦੇਖੀ ਹੈ, ਮੈਨੂੰ ਪਤਾ ਉਹਦਾ ਤੁਸੀਂ ਜ਼ਿਕਰ ਕਰੋਗੇ। ਇੱਕ ਐਕਟਰ ਨੇ ਪੰਜਾਬੀ, ਮਤਲਬ ਬਹੁਤ ਪੰਜਾਬ ਦੇ ਹੱਕਾਂ ਦੀਆਂ ਗੱਲਾਂ ਕਰਦੇ ਆ, ਰੱਬੀ ਕੰਦੋਲਾ, ਉਹ ਬੈਠੇ ਹੋਏ ਨੇ ਉੱਤਰਾਖੰਡ ਦੇ ਵਿੱਚ ਉਹ ਇੱਕ ਬੜੀ ਸੋਹਣੀ ਖੂਬਸੂਰਤ ਸਾਈਟ ਤੇ ਬੈਠੇ ਹੋਏ ਨੇ, ਪਹਾੜ ਦੇ ਪਿੱਛੇ। ਉਹ ਕਹਿੰਦੇ ਦੋਸਤੋ ਬੈਠਾ ਤੇ ਮੈਂ ਇੱਥੇ ਹੋਇਆ, ਪਰ ਇਹ ਜਗ੍ਹਾ ਪੰਜਾਬੀਆਂ ਵਾਸਤੇ ਨਹੀਂ ਹੈ। ਉਹਨਾਂ ਨੇ ਕਾਰਨ ਦੱਸਿਆ, ਕਹਿੰਦੇ ਵੀ ਇੱਥੇ ਪੰਜਾਬੀ ਆ ਕੇ ਜਗ੍ਹਾ ਨਹੀਂ ਖਰੀਦ ਸਕਦੇ। ਪਰ ਹੁਣ ਜਦੋਂ ਪੰਜਾਬ ਦੀ ਗੱਲ ਕਰੀਏ ਤਾਂ ਸਾਰੇ ਭਾਰਤ ਦੇ ਵਿੱਚੋਂ ਜਿਹੜਾ ਮਰਜ਼ੀ ਆ ਕੇ, ਯੂਪੀ, ਬਿਹਾਰ, ਦੂਜੇ ਤੀਜੇ ਸਾਰੇ ਆ ਕੇ ਪੰਜਾਬ ਦੇ ਵਿੱਚ ਪਲਾਟ ਖਰੀਦ ਸਕਦੇ ਨੇ, ਘਰ ਖਰੀਦ ਸਕਦੇ ਨੇ, ਰਾਸ਼ਨ ਕਾਰਡ, ਵੋਟ ਸਾਰਾ ਕੁਝ ਉਹਨਾਂ ਦਾ ਬਣਾਇਆ ਜਾਂਦਾ ਹੈ। ਮਤਲਬ ਕਿ ਪੰਜਾਬ ਦੇ ਵਿੱਚ ਇਹ ਸਾਰਾ ਜਾਇਜ਼ ਹੈ, ਪਰ ਦੂਸਰੀਆਂ ਸਟੇਟਾਂ ਦੇ ਵਿੱਚ, ਉੱਤਰਾਖੰਡ, ਹਿਮਾਚਲ ਵਰਗੀਆਂ ਸਟੇਟਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਕਦੇ ਵੀ ਨਹੀਂ ਕੀਤੀਆਂ ਜਾ ਸਕਦੀਆਂ। ਸੋ ਇਹਦੇ ਬਾਰੇ ਤੁਸੀਂ ਕੀ ਸਮਝਦੇ ਹੋ?
ਸੋ ਦੇਖੋ, ਇਹੀ ਆ ਜਿਹੜੀ ਮਾੜੀ ਨੀਤੀ ਪੰਜਾਬੀਆਂ ਲਈ ਜਾਂ ਪੰਜਾਬ ਲਈ, ਸਿੱਖਾਂ ਲਈ ਜਿਹੜੀ ਵਰਤੀ ਜਾਂਦੀ ਆ। ਹੋਰ ਸਟੇਟਾਂ 'ਚ ਕਿਹਾ ਜਾਂਦਾ ਕਿ ਉਸ ਸਟੇਟ ਦਾ ਬੰਦਾ ਹੀ ਲੈ ਸਕਦਾ ਲੈਂਡ, ਘੱਟੋ ਘੱਟ ਪੰਜਾਬੀਆਂ ਨੂੰ ਨਹੀਂ ਅਲਾਊਡ, ਪਰ ਪੰਜਾਬ 'ਚ ਕੋਈ ਵੀ ਆ ਕੇ ਲੈਂਡ ਜਾਂ ਪ੍ਰਾਪਰਟੀ ਪੰਜਾਬ 'ਚ ਆ ਕੇ ਕੋਈ ਵੀ ਲੈ ਸਕਦਾ।
ਹੂੰ ਹੂੰ ਹੂੰ
ਸੋ ਇਹ ਨੀਤੀਆਂ ਕਿ ਪੰਜਾਬ ਨੂੰ ਇੱਕ ਕਿਸਮ ਦਾ ਕਨਵਰਟ ਕਰ ਦਿਓ।
ਹੂੰ
ਮੈਂ ਕਹਿੰਦਾ ਜਿਵੇਂ ਪੈਲਸਟਾਈਨ ਦਾ ਚੱਲ ਰਿਹਾ, ਉਹਨਾਂ ਨੇ ਤਾਂ ਢਾਹ ਢਵਾ ਕੇ ਲੋਕਾਂ ਨੂੰ ਮਾਰ ਕੇ ਲੋਕਾਂ ਨੂੰ ਭਜਾ ਰਹੇ ਆ ਨਾ, ਵੀ ਥ੍ਰੈਟ ਕਰਕੇ ਵੀ ਜਾਂ ਜਾਓ ਜਾਂ ਅਸੀਂ ਤੁਹਾਨੂੰ ਮਾਰਾਂਗੇ।
ਹੂੰ
ਜਿਹੜਾ ਪੰਜਾਬ ਦੇ ਹਾਲਾਤ ਇਹ ਇੱਦਾਂ ਦੇ ਹੀ ਆ ਬਣਾਏ ਜਾ ਰਹੇ, ਬਈ ਇਹ ਆਪ ਹੀ ਜਾ ਰਹੇ ਆ ਕਿਵੇਂ ਨਾ ਕਿਵੇਂ ਇਹਨਾਂ ਨੂੰ ਜਹਾਜ਼ਾਂ ਰਾਹੀਂ ਕੱਢ ਦਿਓ, ਸਟੱਡੀ ਬੇਸ ਦਾ ਬਹਾਨਾ ਲਾ ਕੇ, ਜਾਂ ਵੀ ਹਾਂ ਤੁਸੀਂ ਕੈਨੇਡਾ ਤੁਸੀਂ ਜਾ ਕੇ ਸਾਰੀ ਫੈਮਿਲੀ ਰੀਸੈਟਲ ਹੋ ਜਾਓ।
ਹੂੰ ਹੂੰ ਹੂੰ
ਬਾਅਦ 'ਚ ਫਿਰ ਜਿਹੜੀਆਂ ਜਗ੍ਹਾ ਰਹਿ ਜਾਣੀਆਂ, ਘਰ ਰਹਿ ਜਾਣੇ ਆ, ਕਈ ਜਗ੍ਹਾ ਤਾਂ ਤੁਸੀਂ ਸੁਣਿਆ ਵੀ ਇਹ ਕਬਜ਼ੇ ਵੀ ਹੋ ਜਾਂਦੇ ਹੈ ਨਾ, ਉੱਥੇ ਭਈਏ ਨੂੰ ਜਾਂ ਕਿਸੇ ਕੰਮ ਕਰਨ ਵਾਲੇ ਬੰਦੇ ਨੂੰ ਬਹਾ ਦਿੰਦੇ ਆ।
ਹੂੰ ਹੂੰ ਕਬਜ਼ੇ ਹੋ ਗਏ, ਹਾਂ ਬਿਲਕੁਲ। ਹੂੰ
ਫਿਰ ਉੱਥੇ ਵੀ ਮੈਨੂੰ ਲੱਗਦਾ ਲੋਅ ਆ, 10 ਸਾਲ ਜਿਹੜਾ ਕੋਈ ਬੰਦਾ ਸਾਂਭਦਾ ਰਹਿੰਦਾ, ਜ਼ਮੀਨ ਹੋਵੇ, ਪ੍ਰਾਪਰਟੀ ਹੋਵੇ, ਉਹਦੀ ਹੋ ਜਾਂਦੀ।
ਹਾਂ ਹਾਂ, ਉਹਦੀ ਹੋ ਜਾਂਦੀ ਹੈ। ਹਾਂ ਬਿਲਕੁਲ ਬਿਲਕੁਲ, ਕਿਹਾ ਜਾਂਦਾ ਭਈਆ ਜੀ ਜੀ ਆਪ ਸਾਂਭ ਲੈਣਾ, ਹਮ ਬਾਹਰ ਜਾ ਰਹੇ ਹਾਂ। ਉਹ ਫਿਰ ਪੱਕੇ ਹੀ ਸਾਂਭ ਲੈਂਦੇ, 10 ਸਾਲ ਰਹਿੰਦੇ ਆ ਤੇ ਉਸ ਤੋਂ ਬਾਅਦ ਕਹਿੰਦੇ ਵੀ ਹੁਣ ਤੁਹਾਡੀ ਹੈ ਨਹੀਂ, ਇੱਥੇ ਬਿੱਲ ਭਰਦੇ ਰਹੇ ਆ, ਆਪਣੇ ਨਾਂ ਤੇ ਬਿੱਲ ਕਰਵਾ ਲੈਂਦੇ ਆ। ਸੋ ਕੋਰਟ ਦੇ ਜਿਵੇਂ ਜਿਵੇਂ ਕਾਨੂੰਨ ਹੈਗੇ ਅਦਾਲਤਾਂ ਦੇ, ਉਹਦੇ ਹਿਸਾਬ ਦੇ ਨਾਲ ਫਿਰ ਕਬਜ਼ੇ ਵੀ ਜਿਹੜੇ ਹੋਣ ਲੱਗ ਪਏ ਆ। ਸੋ ਹੁਣ ਇਹ ਵੀ ਸਵਾਲ ਆ ਜਾਂਦਾ, ਭਈਏ ਨਾ ਰੱਖਾਂਗੇ ਤੇ ਫਿਰ ਘਾਹ ਜਿਵੇਂ ਤੁਸੀਂ ਦੱਸਿਆ ਉਹ ਘਾਹ ਵੀ ਉੱਗਣੇ ਉੱਗਣੇ, ਹੈ ਨਾ? ਸੋ ਇਹ ਹਾਲਾਤ ਜਿਹੜੇ ਉਹ ਬਣਦੇ ਜਾ ਰਹੇ ਆ।
ਬਿਲਕੁਲ ਬਿਲਕੁਲ, ਹਾਂਜੀ। ਸੋ ਇਹਦੇ ਨਾਲ ਨਾਲ ਹੀ ਮੈਂ ਜ਼ਰੂਰ ਜ਼ਿਕਰ ਕਰਨਾ ਚਾਹਾਂਗਾ, ਆਪਣਾ ਟੌਪਿਕ ਹੈ ਨਹੀਂ ਸੀ, ਪਰ ਜਿਹੜੇ ਫਿਰ ਪੋਲੀਟੀਸ਼ਨ ਜਾਂ ਕੋਈ ਵੀ ਵਿਅਕਤੀ ਬੋਲਦਾ, ਪੰਜਾਬੀ ਜਾਂ ਸਿੱਖ ਬੋਲਦਾ, ਉਹਦੇ ਨਾਲ ਉਹੀ ਹਾਲਾਤ, ਜੇਲ੍ਹਾਂ ਜਾਂ ਸ਼ਹਾਦਤ ਜਾਂ ਅਜੀਬ ਤਰੀਕੇ ਨਾਲ ਮੌਤ, ਜਾਂ ਜਿਵੇਂ ਆਪਣੇ ਸੁਖਪਾਲ ਸਿੰਘ ਖਹਿਰੇ ਨਾਲ ਹੋ ਰਿਹਾ, ਹੱਸੋ ਹੋਈ ਨਹੀਂ ਲੀਗਲ ਐਕਸ਼ਨ ਜਿਹੜੀ ਸੁਪਰੀਮ ਕੋਰਟ 'ਚ ਕਹਿੰਦੇ ਪ੍ਰਾਈਵੇਟ ਪੰਜਾਬ ਗੌਰਮੈਂਟ ਨੇ, bhagwant mann ਦੀ ਗੌਰਮੈਂਟ ਨੇ ਪ੍ਰਾਈਵੇਟ ਲਾਇਰ ਹਾਇਰ ਕਰਕੇ ਕਰੋੜਾਂ ਖਰਚ ਕੇ ਸੁਖਪਾਲ ਸਿੰਘ ਖਹਿਰੇ ਨੂੰ ਫੇਰ ਵੀ ਗਿਲਟੀ ਕਰਾਰ ਨਹੀਂ ਕਰ ਸਕੇ।
ਹੂੰ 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 ਜੀ ਬਿਲਕੁਲ। ਹੂੰ ਹੂੰ
ਕਹਿੰਦੇ ਹਾਲਾਂਕਿ ਉਹਨਾਂ ਕੋਲ ਆਪਦੇ ਹੈਗੇ ਆ ਵਕੀਲਾਂ ਦੀਆਂ ਟੀਮਾਂ ਹੈਗੀਆਂ, ਪਰ ਫੇਰ ਵੀ ਪ੍ਰਾਈਵੇਟ 'ਤੇ ਉਹਨਾਂ ਨੇ ਕਰੋੜਾਂ ਖਰਚੇ। ਇਹੋ ਜਿਹੇ ਸਲੂਕ ਹੁੰਦੇ ਆ। ਹੁਣ ਸੁਖਪਾਲ ਸਿੰਘ ਖਹਿਰਾ ਸ਼ਾਇਦ ਪਿੱਛੋਂ ਤਕੜੇ ਆ ਜਾਂ ਉਹਨਾਂ ਕੋਲ ਹੋਊਗਾ ਵੀ ਇਹ ਕਪੈਸਿਟੀ ਵੀ ਇਹ ਇਹਨਾਂ ਚੀਜ਼ਾਂ ਨੂੰ ਫਾਈਟ ਕਰਨ ਲਈ, ਆਮ ਬੰਦਾ ਕੀ ਕਰੂਗਾ?
ਹੂੰ ਹੂੰ ਹਾਂ, ਕਿਵੇਂ ਕਰ ਸਕਦਾ?
ਸੋ ਉੱਥੇ ਦਾ ਜਿਹੜਾ ਲੀਗਲ ਸਿਸਟਮ ਆ ਬਹੁਤ ਡਿਫੀਕਲਟ ਆ ਟੈਕਲ ਕਰਨ ਲਈ।
ਹੂੰ
ਹੁਣ ਆਪਾਂ ਦੇਖਿਆ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਵੀ ਜਿਹੜੇ ਕੇਸ ਆ ਉਹ ਪਤਾ ਨਹੀਂ ਕਦੋਂ ਬਲੀ ਹੋ ਗਏ।
ਹੂੰ ਪੰਜਾਬ ਸਰਕਾਰ ਭਾਜੀ ਉਹਨਾਂ ਨੂੰ ਫਾਰਵਰਡ ਨਹੀਂ ਕਰ ਰਹੀ ਹੈਗੀ, ਉਹ ਤਰੀਕਾਂ ਤੇ ਨਹੀਂ ਜਾਂਦੇ ਤਾਂ ਕਿ ਇਹਨੂੰ ਲਮਕਾਇਆ ਜਾ ਸਕੇ।
ਹਾਂਜੀ ਹਾਂਜੀ, ਉਹ ਅੰਦਰ ਹੀ ਸੜੀ ਜਾਣ।
ਹੂੰ
ਅਤੇ ਆਪਣੇ ਜਗਤਾਰ ਸਿੰਘ ਜੌਹਲ ਦੀ ਆਪਾਂ ਅੱਗੇ ਵੀ ਬਹੁਤ ਵਾਰੀ ਗੱਲ ਕਰ ਹਟੇ ਹਾਂ। ਇਹ ਤਾਂ ਕੁਛ ਕੁ ਕੇਸ ਆ ਜਿਹੜੀਆਂ ਦੇ ਆਪਾਂ ਗੱਲ ਕਰਦੇ ਹਾਂ, ਬਹੁਤ ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਪਰ ਮਹਾਰਾਜ ਕੋਈ ਨਾ ਕੋਈ ਵਰਤਾਰਾ ਵਰਤਨ ਕਲਾ ਵਰਤੂਗੀ ਤੇ ਆਪਣੇ ਸਿੰਘ ਰਿਹਾ ਹੋਣ ਛੇਤੀ ਛੇਤੀ, ਆਪਣੇ ਘਰਾਂ 'ਚ ਵਾਪਸ ਜਾਣ, ਪਰਿਵਾਰਾਂ 'ਚ ਬਹਿਣ।
ਹੂੰ ਬਹੁਤ ਧੰਨਵਾਦ ਭਾਜੀ ਤੁਹਾਡਾ।
ਤੁਹਾਡਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਪੰਜਾਬ ਦੇ ਹਾਲਾਤ ਨੇ ਉਹਨਾਂ ਦੇ ਵਿੱਚੋਂ ਕੁਝ ਕੁ ਜਿਹੜੇ ਆਪਾਂ ਕਹਿ ਲਈਏ ਕਿ ਫੈਕਟ ਜਿਹੜੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਬਹੁਤ ਲੰਬੀਆਂ ਗੱਲਾਂ ਹੋ ਸਕਦੀਆਂ ਇਹਨਾਂ ਦੇ ਉੱਤੇ, ਘੰਟਿਆਂ ਬੱਧੀ ਬਹਿ ਕੇ ਗੱਲਾਂ ਕੀਤੀਆਂ ਜਾ ਸਕਦੀਆਂ। ਬਹੁਤ ਸਾਰੇ ਲੋਕ ਇਹ ਕਹਿਣਗੇ ਕਿ ਆਪ ਵਿਦੇਸ਼ ਦੇ ਵਿੱਚ ਬੈਠੇ ਹੋਏ ਆ ਤੇ ਸਾਨੂੰ ਕੀ ਕਹਿ ਰਹੇ ਨੇ। ਅਸੀਂ ਕਦੇ ਵੀ ਨਹੀਂ ਵਿਰੋਧ ਕਰਦੇ ਕਿ ਤੁਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਨਾ ਆਓ, ਪਰ ਪੰਜਾਬ ਨੂੰ ਕਿਵੇਂ ਨਾ ਕਿਵੇਂ ਖਾਲੀ ਨਹੀਂ ਕੀਤਾ ਜਾ ਸਕਦਾ। ਉਹਦੇ ਲਈ ਵਿਉਂਤਬੰਦੀਆਂ ਜਿਹੜੀਆਂ ਨੇ ਉਹ ਬਣਨੀਆਂ ਚਾਹੀਦੀਆਂ ਨੇ। ਜਿਵੇਂ ਘਰਾਂ ਦੇ ਵਿੱਚ ਘਾਹ ਉੱਗ ਗਏ, ਅਸੀਂ ਪਲਾਟ ਆਪਣੇ ਪ੍ਰਵਾਸੀਆਂ ਨੂੰ ਵੇਚਣ ਲੱਗ ਪਏ। ਹਰ ਤੀਜਾ ਘਰ ਮੈਨੂੰ ਲੱਗਦਾ ਹੁਣ ਪ੍ਰਵਾਸੀ ਦਾ, ਜੇ ਮੈਂ ਗਲਤ ਨਾ ਹੋਵਾਂ ਤੇ। ਚਲੋ ਕਿਤੇ ਥੋੜ੍ਹੇ ਬਹੁਤੇ ਘੱਟ ਵੀ ਹੋਣਗੇ, ਪਰ ਕੁਝ ਸ਼ਹਿਰ ਨੇ ਜਿਹਦੇ ਵਿੱਚ ਤੁਹਾਨੂੰ ਲੱਭਦੇ ਹੀ ਪ੍ਰਵਾਸੀ ਨੇ, ਗੈਂਗਸ ਬਣ ਚੁੱਕੀਆਂ, ਪੰਜਾਬੀਆਂ ਨੂੰ ਤੰਗ ਕਰਨ ਲੱਗ ਪਏ ਆ। ਸੋ ਇਹਦਾ ਹੱਲ ਇਹ ਨਹੀਂ ਹੈਗਾ ਕਿਸੇ ਨੂੰ ਮਿਹਣੇ ਮਾਰੀ ਜਾਣੇ ਕਿ ਭਾਈ ਤੂੰ ਕਿਉਂ ਗਿਆ। ਅਗਲਾ 100 ਸਾਲ ਪਹਿਲਾਂ ਕਿਤੇ ਇੰਗਲੈਂਡ ਦੇ ਵਿੱਚ ਆ ਕੇ ਜਾਂ ਅਮਰੀਕਾ ਦੇ ਵਿੱਚ ਜਾ ਕੇ ਬੈਠਾ, ਹੁਣ ਕਸੂਰ ਉਹਦਾ ਕੱਢੀ ਜਾਓ। ਤੁਸੀਂ ਤਾਂ ਅੱਜ ਜਾ ਰਹੇ ਹੋ, ਉਸ ਵੇਲੇ ਉਹ ਹਾਲਾਤ ਨਹੀਂ ਸੀ, ਅੱਜ ਸੀ। ਪਰ ਇਹ ਵੀ ਗੱਲ ਹੈਗੀ ਕਿਤੇ ਨਾ ਕਿਤੇ ਅਸੀਂ ਜਦੋਂ ਪਰਮਾਨੈਂਟਲੀ ਬਾਹਰ ਆ ਜਾਂਦੇ ਹਾਂ, ਵੇਚ ਵੱਟ ਦਿੰਦੇ ਹਾਂ ਸਾਰਾ ਕੁਝ, ਉੱਥੇ ਸਾਰੀ ਜਿਹੜੀ ਗੱਲ ਟਿਕੀ ਹੁੰਦੀ ਹੈ। ਜ਼ਮੀਨਾਂ ਨਾ ਵੇਚੋ, ਘਰ ਨਾ ਵੇਚੋ, ਭਾਵੇਂ ਉੱਥੇ ਇੱਕ ਪਰਿਵਾਰ ਦੇ ਦੋ ਮੈਂਬਰ ਰੱਖੋ, ਆਉਣ ਜਾਣ ਰੱਖੋ, ਬੱਚਿਆਂ ਨੂੰ ਲੈ ਕੇ ਜਾਓ। 3-3 4-4 ਸਾਲ ਹਰ ਇੱਕ ਬੱਚੇ ਦੇ ਜਿਹੜੇ ਵਿਦੇਸ਼ ਦੇ ਵਿੱਚ ਜੰਮਦਾ ਉਹਦੇ ਪੰਜਾਬ ਦੇ ਵਿੱਚ ਜ਼ਰੂਰ ਲਵਾਓ, ਤਾਂ ਕਿ ਉਹ ਮਿੱਟੀ ਦੇ ਨਾਲ ਘੁਲ ਮਿਲ ਸਕੇ, ਪੰਜਾਬ ਦੇ ਨਾਲ ਘੁਲ ਮਿਲ ਸਕੇ, ਉਹਦੀ ਪਾਲਣ ਪੋਸ਼ਣ ਉਸ ਤਰੀਕੇ ਦੀ ਹੋਵੇ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ ਜੇਕਰ ਪੰਜਾਬ, ਪੰਜਾਬੀਅਤ, ਸਿੱਖੀ, ਕਲਚਰ ਸਾਰਾ ਕੁਝ ਬਚਾ ਕੇ ਰੱਖਣਾ ਹੈ। ਸੋ ਇਹਦੇ ਉੱਤੇ ਸਪੈਸ਼ਲ ਵਿਉਂਤਬੰਦੀ ਬਣਾਉਣ ਦੀ ਲੋੜ ਹੈਗੀ ਆ। ਬਹੁਤ ਧੰਨਵਾਦ, ਮਿਲਾਂਗੇ ਫਿਰ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ ਜੀ।